ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ 'ਚ ਚੋਣ ਮਾਹੌਲ ਭਖਣ ਲੱਗਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪੰਜਾਬ ਦੇ ਵਿੱਚ ਮਿਸ਼ਨ ਤੇਰਾਂ ਜ਼ੀਰੋ ਦੀ ਮੁਹਿੰਮ ਦਾ ਆਗਾਜ਼ ਜ਼ੀਰਕਪੁਰ ਤੋਂ ਕਰ ਦਿੱਤਾ। ਆਪਣੇ ਉਮੀਦਵਾਰਾਂ ਨੂੰ ਸਟੇਜ ਤੇ ਲਿਆ ਕੇ, ਉਹਨਾਂ ਦੀ ਪ੍ਰੋਫਾਈਲ ਦਿਖਾ ਕੇ, ਉਹਨਾਂ ਦੀ ਕੈਟ ਵਾਕ ਕਰਾ ਕੇ ਕਹਿਤਾ ਕਿ ਮੈਂ ਆ ਰਿਹਾ ਪੰਜਾਬ 'ਚ, ਰੋਡ ਸ਼ੋਅ ਕਰਾਂਗੇ, ਐ ਨੋਟ ਦੂਜੀਆਂ ਪਾਰਟੀਆਂ ਵਾਲੇ ਆਉਣਗੇ ਉਹਨਾਂ ਤੋਂ ਲੈ ਲਿਓ, ਵੋਟਾਂ ਸਾਨੂੰ ਪਾ ਦਿਓ। ਚਲੋ ਜੀ, ਉਹਨਾਂ ਨੇ ਤਾਂ ਪ੍ਰਚਾਰ ਮੁਹਿੰਮ ਸ਼ੁਰੂ ਕਰਤੀ। ਇੱਧਰ ਅਜੇ ਕਾਂਗਰਸ, ਅਕਾਲੀ ਦਲ, ਭਾਜਪਾ ਜਿਹੜੇ ਉਮੀਦਵਾਰ ਤਾਰ ਤੇ ਉਹ ਮੈਦਾਨ 'ਚ ਨੇ। ਭਾਜਪਾਈਆਂ ਨੂੰ ਕਿਸਾਨ ਵੀ ਘੇਰੀ ਜਾਂਦੇ ਨੇ, ਦੂਜੀਆਂ ਪਾਰਟੀਆਂ ਵਿਰੋਧੀਆਂ ਨੂੰ ਸਮਝਾਉਣ 'ਚ ਮਨਾਉਣ 'ਚ ਲੱਗੀਆਂ ਨੇ। ਕਾਂਗਰਸ ਦੇ ਲਈ ਕਾਟੋ ਕਲੇਸ਼ ਖਾਸਾ ਘਰ 'ਚ, ਅਕਾਲੀ ਦਲ ਲਈ ਅਜੇ ਢੀਂਡਸਾ ਪਰਿਵਾਰ ਇਹ ਦੁਵਿਧਾ ਬਣਿਆ ਤੇ ਸੀਟਾਂ ਨੂੰ ਲੈ ਕੇ ਪੇਚ ਫਸੀ ਜਾਂਦੇ ਨੇ ਵਿੱਚ। ਪਰ ਇਹ ਸਭ ਦੇ ਦਰਮਿਆਨ ਜੇਕਰ ਤੁਸੀਂ ਇੱਕ ਗੌਰ ਕਰੋ ਗੱਲ, ਪੰਜਾਬ ਦੇ ਮੁੱਦੇ ਗਾਇਬ ਨੇ। ਉਮੀਦਵਾਰਾਂ ਦੀ ਨਾਰਾਜ਼ਗੀ ਦੀ ਚਰਚਾ ਹੈ, ਦਲ ਬਦਲੀ ਦੀ ਚਰਚਾ ਹੈ, ਬਿਆਨਬਾਜ਼ੀ ਦੀ ਚਰਚਾ ਹੈ, ਤੋਹਮਤਬਾਜ਼ੀ ਦੀ ਚਰਚਾ ਹੈ, ਦਿੱਲੀ ਕਿਹਦਾ ਹੱਥ ਪੈ ਰਿਹਾ, ਕਿਹਦਾ ਨਹੀਂ ਪੈ ਰਿਹਾ, ਕੌਣ ਕਿੱਧਰ ਜਾ ਰਿਹਾ, ਕਿੱਧਰ ਆ ਰਿਹਾ, ਕਿੱਥੋਂ ਟਿਕਟ ਲੈ ਰਿਹਾ, ਕਿੱਥੋਂ ਨਹੀਂ ਮਿਲ ਰਹੀ, ਇਹ ਸਾਰੀ ਚਰਚਾਵਾਂ ਹਨ। ਪਰ ਕਿਹੜੇ ਮਸਲਿਆਂ ਤੇ ਚੋਣ ਲੜਨੀ ਹੈ, ਕਿਹੜੇ ਮੁੱਦਿਆਂ ਤੇ ਚੋਣ ਲੜਨੀ ਹੈ, ਨਾਕਾਮੀਆਂ ਕੀ ਨੇ ਸਰਕਾਰ ਦੀਆਂ, ਪ੍ਰਾਪਤੀਆਂ ਕੀ ਨੇ ਸਰਕਾਰ ਦੀਆਂ, ਕੇਂਦਰ ਸਰਕਾਰ ਨੇ ਕੀ ਚੰਗਾ ਕੀਤਾ, ਕੀ ਮਾੜਾ ਕੀਤਾ, ਕਿੱਥੇ ਕਿੱਥੇ ਧੋਖਾ ਕੀਤਾ, ਪੰਜਾਬ ਸਰਕਾਰ ਕਿਹੜੇ ਆਧਾਰ ਤੇ ਵੋਟਾਂ ਮੰਗਣ ਆ ਰਹੀ ਆ, ਪਹਿਲੀਆਂ ਪਾਰਟੀਆਂ ਕੰਨੀ ਮੁੜਨਾ ਨਹੀਂ ਮੁੜਨਾ, ਇਹਨਾਂ ਪਹਿਲੂਆਂ ਤੇ ਚਰਚਾ ਕਦੇ ਵੀ ਨਹੀਂ ਹੋ ਪਾ ਰਹੀ। ਮਸਲੇ ਪੰਜਾਬ ਦੇ ਬਿਲਕੁਲ ਲਾਂਭੇ ਪਏ ਨੇ। ਇਹਨਾਂ ਮਸਲਿਆਂ 'ਚ ਨਸ਼ੇ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਮਜ਼ਦੂਰ ਦਾ ਮੁੱਦਾ, ਵਪਾਰੀ ਦਾ ਮੁੱਦਾ, ਸਕੂਲ ਤੇ ਸਿਹਤ ਦਾ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਐਨ ਆਰ ਆਈ ਮਸਲੇ, ਹੈ ਨਾ, ਇੱਥੋਂ ਜਵਾਕਾਂ ਦਾ ਪਲਾਇਨ ਦਾ ਮਸਲਾ, ਭਾਸ਼ਾ ਦਾ ਮਸਲਾ, ਕਿੰਨੇ ਪਹਿਲੂ ਨੇ। ਰੁਜ਼ਗਾਰ, ਬੇਰੁਜ਼ਗਾਰ ਹੈ, ਸਰਹੱਦੀ ਸੂਬਾ, ਉਹਨਾਂ ਦੀ ਕੋਈ ਵਿਉਂਤਬੰਦੀ, ਕੋਈ ਦੋ ਪੁਆਇੰਟ ਤਿੰਨ ਪੁਆਇੰਟ ਕੋਈ ਪਾਰਟੀ ਤੈਅ ਕਰਕੇ ਆਈ ਹੋਵੇ, ਕਿਹਾ ਤਾਂ ਇੱਕ ਕਰਾ ਕੇ ਹੀ ਦਵਾਂਗੇ। ਸੋ ਇਸ ਪਹਿਲੂ ਤੇ ਕਿਤੇ ਕੋਈ ਗੰਭੀਰ ਚਰਚਾ ਨਹੀਂ। ਨਸ਼ਾ, ਪੰਜਾਬ ਦਾ ਸਰਹੱਦੀ ਖੇਤਰ, ਸਿਫਤੀ ਦਾ ਘਰ ਅੰਮ੍ਰਿਤਸਰ ਦੀ ਨਗਰੀ, ਅੰਮ੍ਰਿਤਸਰ ਨਗਰੀ ਦਾ ਮੌਜੂਦਾ ਇੱਕ ਐਮ ਐਲ ਏ ਜਿਹੜਾ ਪੁਲਿਸ ਤੰਤਰ ਚੋਂ ਹੀ ਆਇਆ ਹੋਵੇ, ਪੁਲਿਸ ਦੀ ਨੌਕਰੀ ਚੋਂ ਆਈ ਜੀ ਤੱਕ ਦੇ ਰੈਂਕ ਚੋਂ ਹੋ ਕੇ ਇੱਧਰ ਆਇਆ ਹੋਵੇ ਤੇ ਮੌਜੂਦਾ ਪੰਜਾਬ ਸਰਕਾਰ ਦੇ ਵਿੱਚ ਐਮ ਐਲ ਏ ਹੋਵੇ, ਵਿਧਾਨ ਸਭਾ ਦਾ ਮੈਂਬਰ ਹੋਵੇ, ਉਹ ਅੰਮ੍ਰਿਤਸਰ ਦੀ ਧਰਤੀ ਤੇ ਖੜ੍ਹ ਕੇ ਹੀ ਗੱਲ ਕਹੇ ਕਿ ਸ਼ਹਿਰ 'ਚ ਪੁਲਿਸ ਦਾ ਨਸ਼ਾ ਵਿਕਦਾ ਤੇ ਉਹ ਪੁਲਿਸ ਅਧਿਕਾਰੀਆਂ ਨੂੰ ਰਾਘਵ ਚੱਢਾ ਦਾ ਆਸ਼ੀਰਵਾਦ ਹੈ, ਕੁੰਵਰ ਵਿਜੇ ਪ੍ਰਤਾਪ।
ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਤੇ ਅਜੇ ਤੱਕ ਕੈਬਨਿਟ ਮੰਤਰੀ ਵੀ ਨੇ, ਤੇ ਉਹਨਾਂ ਦੀ ਹਾਜ਼ਰੀ 'ਚ ਜਨਤਕ ਸਟੇਜ ਤੋਂ ਕੁੰਵਰ ਵਿਜੇ ਪ੍ਰਤਾਪ ਹੋਰੀ ਇਹ ਗੱਲ ਕਹਿੰਦੇ ਨੇ ਤੇ ਉਹ ਵੀਡੀਓ ਖੂਬ ਵਾਇਰਲ ਹੋ ਰਹੀ ਆ ਹੁਣ ਉਹਨਾਂ ਦੇ ਆਪਣੇ ਪੇਜ ਤੇ ਵੀ ਤੇ ਬਾਕੀ ਥਾਵਾਂ ਤੇ ਵੀ। ਕੁੰਵਰ ਵਿਜੇ ਪ੍ਰਤਾਪ ਦੇ ਬੋਲਾਂ 'ਚ ਜੇ ਮੈਂ ਗੱਲ ਕਰਾਂ, ਉਹ ਕਹਿੰਦੇ ਸ਼ਹਿਰ 'ਚ ਜਿਹੜਾ ਨਸ਼ਾ ਵਿਕਦਾ ਉਹ ਪੁਲਿਸ ਦਾ ਵਿਕਦਾ ਹੈ। ਇਹ ਉਹੀ ਪੁਲਿਸ ਹੈ ਜਿਸ ਤੋਂ ਦੋ ਹਜ਼ਾਰ ਨੌਂ ਤੋਂ ਬਾਅਦ ਹੀ ਨਸ਼ਾ ਕੰਟਰੋਲ ਨਹੀਂ ਹੋਇਆ। ਮੈਨੂੰ ਇੱਕ ਇੱਕ ਚੀਜ਼ ਦਾ ਪਤਾ ਹੈ ਕਿ ਕੌਣ ਨਸ਼ਾ ਵਿਕਵਾ ਰਿਹਾ ਹੈ। ਇੱਕ ਐਸਪੀ ਤੇ ਡੀਐਸਪੀ ਜੋ ਉੱਤਰੀ ਹਲਕੇ ਨੂੰ ਦੇਖਦੇ ਹਨ ਤੇ ਰਾਘਵ ਚੱਢਾ ਦੇ ਖਾਸਮ ਖਾਸ ਹਨ, ਉਹ ਨਸ਼ਾ ਵਿਕਵਾ ਰਹੇ ਹਨ। ਕਹਿੰਦੇ ਮੈਂ ਹਰ ਡੀਜੀਪੀ ਕੋਲ ਗਿਆ, ਮਾਮਲਾ ਚੁੱਕਿਆ, ਪਰ ਕੋਈ ਵੀ ਇਹਨਾਂ ਦੀ ਬਦਲੀ ਤੱਕ ਨਹੀਂ ਕਰ ਸਕਿਆ। ਇੱਕ ਪਾਸੇ ਇਹ ਕਹਿਣਾ ਕੁੰਵਰ ਵਿਜੇ ਪ੍ਰਤਾਪ ਦਾ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਨਸ਼ਾ ਵਿਕਵਾਉਂਦੀ ਹੈ, ਪੁਲਿਸ ਦਾ ਨਸ਼ਾ ਵਿਕਦਾ। ਦੂਏ ਪਾਸੇ ਇਹ ਕਹਿਣਾ ਕਿ ਇਹਨਾਂ ਨੂੰ ਪੰਜਾਬ ਦੇ ਰਾਜ ਸਭਾ ਮੈਂਬਰ, ਸਰਕਾਰ ਜਿਹੜੀ ਆਪਣੀ ਸਰਕਾਰ ਹੈ, ਪਾਰਟੀ ਦੇ ਸ਼ਬਦ ਵਰਤੇ ਉਹਨਾਂ ਨੇ ਕਿ ਪਾਰਟੀ ਦੇ ਰਾਜ ਸਭਾ ਮੈਂਬਰ, ਕਿਉਂਕਿ ਉਹ ਵੀ ਉਸੇ ਪਾਰਟੀ 'ਚ ਨੇ, ਕਿ ਰਾਜ ਸਭਾ ਮੈਂਬਰ ਰਾਘਵ ਚੱਢਾ ਦੇ ਖਾਸਮ ਖਾਸ ਨੇ। ਦੂਸਰਾ ਪਹਿਲੂ ਇਹ ਹੈ ਕਿ ਸਿਆਸਤਦਾਨਾਂ ਦਾ ਆਸ਼ੀਰਵਾਦ ਹੈ। ਤੀਸਰਾ ਉਹਨਾਂ ਨੇ ਰੈਂਕ ਤੇ ਖੇਤਰ ਦਾ ਵੀ। ਤੇ ਹੁਣ ਵਿਜੀਲੈਂਸ ਕਾਰਵਾਈ ਨਹੀਂ ਕਰ ਸਕਦੀ, ਹੁਣ ਸਰਕਾਰ ਐਕਸ਼ਨ ਨਹੀਂ ਲੈ ਸਕਦੀ, ਹੁਣ ਤਾਂ ਤੁਹਾਡਾ ਆਪਣਾ ਐਮਐਲਏ ਕਹਿ ਸਕਦਾ, ਪਰ ਕਿੱਥੇ ਜਨਾਬ। ਹੁਣ ਇਸ ਪਹਿਲੂ ਨੇ ਇੱਕ ਵੱਡਾ ਸਵਾਲ ਪੈਦਾ ਕੀਤਾ ਕਿ ਕੀ ਮਸਲਾ ਇਕੱਲੇ ਅੰਮ੍ਰਿਤਸਰ ਸ਼ਹਿਰ ਦਾ ਹੀ ਹੈ, ਅੰਮ੍ਰਿਤਸਰ ਖੇਤਰ ਦਾ ਹੀ ਹੈ, ਜਾਂ ਫਿਰ ਜੇ ਅੰਮ੍ਰਿਤਸਰ 'ਚ ਪੁਲਿਸ ਦਾ ਨਸ਼ਾ ਵਿਕਦਾ ਤਾਂ ਪੰਜਾਬ 'ਚ ਕਿਸ ਦਾ ਵਿਕਦਾ, ਕਿਸ ਦੀ ਸ਼ਹਿ ਤੇ ਵਿਕਦਾ, ਕਿਸ ਦੇ ਆਸ਼ੀਰਵਾਦ ਨਾਲ ਵਿਕਦਾ? ਕੀ ਹਰ ਸ਼ਹਿਰ 'ਚ ਆਪਣਾ ਰਾਘਵ ਚੱਢਾ ਉਹਨਾਂ ਕੋਲ ਆਪਣੇ ਪੁਲਿਸ ਅਮਲਾ ਫਲ ਹੈ, ਆਪਣੀ ਤਾਕਤ ਹੈ, ਜਾਂ ਇੱਕੋ ਕੁੰਵਰ ਵਿਜੇ ਪ੍ਰਤਾਪ ਹੈ ਪੰਜਾਬ 'ਚ ਐਮਐਲਏ ਜਿਹੜਾ ਬੋਲਦਾ ਤੇ ਬਾਕੀ ਇੱਕ ਸੌ ਸੋਲਾਂ? ਮੈਂ ਪਾਰਟੀ ਦੀ ਗੱਲ ਨਹੀਂ ਕਰਦਾ ਜਨਾਬ, ਮੈਂ ਬਾਨਵੇਂ ਤਰਾਨਵੇਂ ਵਾਲੇ ਮਸਲੇ 'ਚ ਨਹੀਂ ਪੈਂਦਾ। ਮੈਂ ਕਹਿੰਦਾ ਪੰਜਾਬ ਨੇ ਇੱਕ ਸੌ ਸਤਾਰਾਂ ਐਮਐਲਏ ਚੁਣੇ ਤੇ ਇੱਕ ਸੌ ਸਤਾਰਾਂ ਐਮਐਲਏਆਂ ਚੋਂ ਜੇਕਰ ਇੱਕ ਐਮਐਲਏ ਨੂੰ ਪਤਾ ਹੈ ਕਿ ਮੇਰੇ ਸ਼ਹਿਰ 'ਚ ਨਸ਼ਾ ਕੌਣ ਵਿਕਵਾਉਂਦਾ ਹੈ ਤੇ ਕਿਹਦੇ ਆਸ਼ੀਰਵਾਦ ਨਾਲ ਵਿਕਦਾ ਹੈ, ਤਾਂ ਇੱਕ ਸੌ ਸੋਲਾਂ ਨੂੰ ਵੀ ਪਤਾ ਹੋਏਗਾ ਕਿ ਉਹਨਾਂ ਦੇ ਹਲਕੇ ਦੇ ਵਿੱਚ, ਉਹਨਾਂ ਦੇ ਖੇਤਰ ਦੇ ਵਿੱਚ ਨਸ਼ਾ ਕੌਣ ਵਿਕਵਾਉਂਦਾ ਤੇ ਕਿਹਦੇ ਸ਼ਹਿ ਤੇ ਵਿਕਦਾ ਹੈ। ਕਈ ਥਾਵਾਂ ਤਾਂ ਹੋ ਸਕਦਾ ਹੈ ਇਹਨਾਂ ਚੁਣੇ ਨੁਮਾਇੰਦਿਆਂ ਦਾ ਹੀ ਆਸ਼ੀਰਵਾਦ ਹੋਵੇ, ਕਈ ਥਾਵਾਂ ਤੇ ਹੋ ਸਕਦਾ ਕਿ ਇਹਨਾਂ ਚੁਣੇ ਨੁਮਾਇੰਦਿਆਂ ਸੰਬੰਧਿਤ ਪਾਰਟੀਆਂ ਦੇ ਕਿਸੇ ਹੋਰ ਆਗੂਆਂ ਦਾ ਆਸ਼ੀਰਵਾਦ ਹੋਵੇ। ਉਹ ਆਸ਼ੀਰਵਾਦ ਮੌਜੂਦਾ ਸੱਤਾਧਾਰੀਆਂ ਦਾ ਵੀ ਹੋ ਸਕਦਾ ਹੈ, ਸਾਬਕਾ ਦੇ ਹੋ ਸਕਦਾ। ਸੋ ਇਸ ਲਈ ਪੰਜਾਬ 'ਚ ਨਸ਼ਾ ਕਿਸ ਦਾ ਵਿਕਦਾ ਹੈ ਤੇ ਉਸ ਨਸ਼ੇ ਤੋਂ ਪੰਜਾਬ ਨੂੰ ਬਾਹਰ ਕਿਵੇਂ ਕੱਢਣਾ ਹੈ, ਉਸ ਦਲਦਲ ਚੋਂ ਪੰਜਾਬ ਦੀ ਜਵਾਨੀ ਨੂੰ ਬਾਹਰ ਕਿਵੇਂ ਕੱਢਣਾ, ਇਸੇ ਲਈ ਅਸੀਂ ਨੁਮਾਇੰਦੇ ਚੁਣਦੇ ਹਾਂ, ਇਸੇ ਲਈ ਪ੍ਰਸ਼ਾਸਨ ਦੇ ਅਧਿਕਾਰੀ ਲਾਉਂਦੇ ਹਾਂ। ਸੋ ਜੇ ਪ੍ਰਸ਼ਾਸਨ ਤੇ ਸਿਆਸਤਦਾਨ ਤੈਅ ਕਰ ਲੈਣ ਕਿ ਨਸ਼ਾ ਮੁੱਕਣਾ ਹੈ ਤਾਂ ਮੁੱਕ ਜਾਵੇਗਾ, ਤੇ ਜਿਸ ਦਿਨ ਤੱਕ ਇਹ ਗੱਠਜੋੜ ਹੈਗਾ ਉਸ ਦਿਨ ਤੱਕ ਪੰਜਾਬ ਦੀਆਂ ਜੜ੍ਹਾਂ 'ਚ ਚਿੱਟਾ ਬੈਠਦਾ ਰਹੇਗਾ। ਇਹ ਅਹਿਮ ਪਹਿਲੂ ਹੈ।
ਚਲੋ, ਇਹਦੇ ਨਾਲ ਹੀ ਈਡੀ ਖੂਬ ਚਰਚਾ 'ਚ ਰਹਿੰਦੀ ਹੈ ਸਾਡੇ, ਤੇ ਈਡੀ ਦੀ ਚਰਚਾ ਇਸ ਕਦਰ ਹੈ ਕਿ ਕੇਜਰੀਵਾਲ ਸਾਹਿਬ ਦੇ ਮਾਮਲੇ 'ਚ ਈਡੀ ਕਹਿੰਦੀ ਜੀ ਤਾਂ ਘਰੋਂ ਅੰਬ ਮੰਗਾ ਮੰਗਾ ਚੂਪੀ ਜਾਂਦੇ ਨੇ। ਕੇਜਰੀਵਾਲ ਜੀ ਕਹਿੰਦੇ ਮੇਰੀ ਸ਼ੂਗਰ ਵਧੀ ਜਾਂਦੀ ਹੈ ਜੀ, ਮੈਨੂੰ ਡਾਕਟਰਾਂ ਨਾਲ ਗੱਲਬਾਤ ਕਰਾਓ ਜੀ, ਮੈਂ ਤਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਡਾਕਟਰਾਂ ਦੀ ਸਲਾਹ ਲੈਣੀ ਹੈ ਜੀ, ਮੈਨੂੰ ਜੀ ਜੇਲ੍ਹ ਅੰਦਰ ਇਹ ਸਹੂਲਤ ਨਹੀਂ ਮਿਲ ਰਹੀ। ਤੇ ਉਧਰ ਈਡੀ ਕਹਿੰਦੀ ਜਨਾਬ ਕਿਹੜੀ ਸ਼ੂਗਰ, ਇਹ ਘਰੋਂ ਪੂਰੀਆਂ ਤੇ ਆਲੂ ਮੰਗਾ ਮੰਗਾ ਤਾਂ ਖਾਂਦੇ ਨੇ, ਹੁਣ ਆਲੂ ਪੂਰੀਆਂ ਖਾਣਗੇ ਕਹਿੰਦੇ ਸ਼ੂਗਰ ਵਧੂਗੀ। ਦਾਲ ਰੋਟੀ ਲੈਂਦੇ ਨਹੀਂ, ਤੂੰ ਤੋਂ ਮਨਜ਼ੂਰੀ ਲੈ ਲਈ ਕਿ ਮੈਨੂੰ ਸ਼ੂਗਰ ਹੈ ਜੀ, ਘਰ ਦੀ ਰੋਟੀ ਹੋਣੀ ਚਾਹੀਦੀ ਹੈ, ਤੇ ਘਰ ਦੀ ਰੋਟੀ ਕਹਿੰਦੇ ਜਾਣ ਕੇ ਇਹੀ ਜਿਹੀ ਮੰਗਾਉਂਦੇ ਨੇ। ਇਹ ਈਡੀ ਦਾ ਦਾਅਵਾ ਹੈ, ਅਦਾਲਤ 'ਚ ਈਡੀ ਨੇ ਦਾਅਵਾ ਕੀਤਾ ਕਿ ਕੇਜਰੀਵਾਲ ਘਰੋਂ ਪੂਰੀਆਂ ਆਲੂ ਪੂਰੀਆਂ ਮੰਗਾ ਕੇ ਖਾਂਦੇ ਨੇ ਜਿਹਦੇ ਨਾਲ ਸ਼ੂਗਰ ਵਧੇ, ਘਰੋਂ ਮਠਿਆਈ ਮੰਗਾ ਮੰਗਾ ਖਾਂਦੇ ਨੇ ਜਿਹਦੇ ਨਾਲ ਸ਼ੂਗਰ ਵਧੇ, ਘਰੋਂ ਕਹਿੰਦੇ ਅੰਬ ਮੰਗਾਉਂਦੇ ਨੇ ਚੂਪ ਚੂਪਦੇ ਨੇ ਤਾਂ ਉਹਦੇ ਨਾਲ ਸ਼ੂਗਰ ਵਧੇ, ਤੇ ਹੋਰ ਛੱਡੋ ਕਹਿੰਦੇ ਉੱਥੇ ਚਾਹ ਵੀ ਚੀਨੀ ਵਾਲੀ ਪੀਂਦੇ ਨੇ। ਹੁਣ ਇੱਧਰ ਆਤਸ਼ੀ ਕਹਿੰਦੀ ਕਿ ਚੁਰੰਜਾ ਇਨਸੂਲਿਨ ਦੇ ਯੂਨਿਟ ਲੈਣੇ ਪੈਂਦੇ ਆ ਹਰ ਰੋਜ਼ ਉਹਨਾਂ ਨੂੰ, ਚੁਰੰਜਾ ਚੁਰੰਜਾ। ਮਤਲਬ ਇਹ ਸਾਰੀਆਂ ਬਿਮਾਰੀਆਂ ਜੇਲ੍ਹ 'ਚ ਜਾ ਕੇ ਕਿਉਂ ਹੋ ਜਾਂਦੀਆਂ ਨੇ ਲੀਡਰਾਂ ਨੂੰ? ਬਾਹਰ ਘੁੰਮਦਿਆਂ ਹੋਇਆਂ ਤਾਂ ਕਦੇ ਨਹੀਂ ਦੱਸਦੇ, ਬਾਹਰ ਰੈਲੀਆਂ, ਧਰਨੇ, ਰੋਡ ਸ਼ੋਅ, ਪ੍ਰਚਾਰ ਕਰਦਿਆਂ ਤਾਂ ਕਦੇ ਨਹੀਂ ਦੱਸਦੇ। ਜਿੱਦਣ ਅੰਦਰ ਚਲੇ ਜਾਂਦੇ ਨੇ ਉਦਣ ਢਿੱਡ ਵੀ ਦੁਖਣ ਲੱਗ ਜਾਂਦਾ, ਉਦਣ ਕੈਂਸਰ ਵੀ ਨਿਕਲ ਆਉਂਦਾ, ਉਦਣ ਹੋਰ ਬਿਮਾਰੀ ਵੀ ਹੋ ਜਾਂਦੀ ਹੈ, ਉਦਣ ਦਿਲ ਦੇ ਰੋਗ ਵੀ ਹੋ ਜਾਂਦੇ ਨੇ। ਤੇ ਉਹ ਹੁਣ ਚੁਰੰਜਾ ਚੁਰੰਜਾ ਇਸ ਨੂੰ ਮੈਂ ਕਹਿੰਦਾ ਹੋ ਸਕਦਾ ਗੰਭੀਰ ਮਸਲਾ ਹੋਵੇ, ਜਾਂ ਤਾਂ ਈਡੀ ਝੂਠ ਬੋਲਦੀ ਹੈ ਜਾਂ ਕੇਜਰੀਵਾਲ ਦੀ ਧਿਰ ਝੂਠ ਬੋਲਦੀ ਹੈ। ਈਡੀ ਕਹਿੰਦੀ ਇਹ ਸਾਰਾ ਕੰਮ ਜਾਣਬੁੱਝ ਕੇ ਇਸ ਲਈ ਕੀਤਾ ਜਾਂਦਾ ਕਿ ਸਿਹਤ ਵਿਗੜੇ, ਅੰਬ ਵੀ ਤਾਂ ਚੂਪੇ ਜਾ ਰਹੇ ਨੇ, ਮਠਿਆਈ ਵੀ ਤਾਂ ਖਾਧੀ ਜਾ ਰਹੀ, ਚੀਨੀ ਵਾਲੀ ਚਾਹ ਵੀ ਤਾਂ ਪੀਤੀ ਜਾਂਦੀ, ਆਲੂ ਪੂਰੀਆਂ ਵੀ ਤਾਂ ਖਾਧੀ ਜਾਂਦੀਆਂ, ਕਿ ਸ਼ੂਗਰ ਦਾ ਲੈਵਲ ਇੰਨਾ ਬਦਲੇ ਕਿ ਮੈਨੂੰ ਜੀ ਵੱਧ ਕੇ ਸ਼ੂਗਰ ਦੇ ਕਾਰਨ ਮੈਡੀਕਲ ਟ੍ਰੀਟਮੈਂਟ ਦੇ ਲਈ ਬਾਹਰ ਆਉਣਾ ਪੈ ਜਾਵੇ, ਮੈਨੂੰ ਮੈਡੀਕਲੀ ਜ਼ਮਾਨਤ ਮਿਲ ਜਾਵੇ। ਸੋ ਉਧਰ ਕਹਿੰਦੇ ਜੀ, ਉਹ ਕਹਿੰਦੇ ਨਹੀਂ ਜਨਾਬ, ਇਹਨਾਂ ਨੂੰ ਬਹੁਤ ਹਾਈ ਪੱਧਰ ਦੀ ਹੈਗੀ ਹੈ ਸ਼ੂਗਰ, ਇਸ ਲਈ ਮਸਲਾ ਹੈ। ਸੋ ਇਹ ਵੀ ਮਸਲਾ ਹੈਗਾ। ਇੱਧਰ ਈਡੀ ਕਹੀ ਇਸ ਮਸਲੇ ਜਿੱਥੇ ਚਰਚਾ 'ਚ ਹੈ, ਉੱਥੇ ਕੱਲ੍ਹ ਰਾਜ ਕੁੰਦਰਾ ਹੋਰਾਂ, ਸ਼ਿਲਪਾ ਸ਼ੈਟੀ ਹੋਰਾਂ ਦੇ ਬੰਗਲੇ ਬੰਗਲੇ ਕਹਿੰਦੇ ਜੀ ਕਰਤੇ ਕੁਰਕ, ਅਠਾਨਵੇਂ ਕਰੋੜ ਦੀ ਜਾਇਦਾਦ ਕੁਰਕ ਕੀਤੀ। ਸੋ ਇਸ ਪਹਿਲੂ ਨੇ ਇੱਕ ਸਵਾਲ ਜਾਣਨ ਦੀ ਲਈ ਮੈਨੂੰ ਮਜਬੂਰ ਕੀਤਾ ਕਿ ਈਡੀ ਮਨਮੋਹਨ ਸਰਕਾਰ ਦੇ ਕਾਰਜਕਾਲ 'ਚ ਕਿਵੇਂ ਕੰਮ ਕਰਦੀ ਸੀ, ਮੋਦੀ ਸਰਕਾਰ ਦੇ ਕਾਰਜਕਾਲ 'ਚ ਕਿਵੇਂ ਕੰਮ। ਵੈਸੇ ਤਾਂ ਸਰਕਾਰੀ ਏਜੰਸੀਆਂ ਸਰਕਾਰ ਦਾ ਤੋਤਾ ਹੁੰਦੀਆਂ ਨੇ, ਕਹਿੰਦੇ ਇਹ ਅਦਾਲਤਾਂ ਤੱਕ ਦੇ ਵਿੱਚੋਂ ਇਹ ਗੱਲਾਂ ਕਹੀਆਂ ਜਾਂਦੀਆਂ ਰਹੀਆਂ। ਸੋ ਇਸ ਲਈ ਉਸ ਹਵਾਲੇ ਨਾਲ ਕਿ ਜਦੋਂ ਜਿਹੜੀ ਸਰਕਾਰ ਹੁੰਦੀ ਆ ਉਹਦੇ ਤੋਤੇ ਬਣ ਕੇ ਕੰਮ ਕਰਦੀਆਂ ਨੇ। ਤੇ ਪਰ ਹੁਣ ਈਡੀ ਦਾ ਇਹ ਪ੍ਰਕਿਰਿਆ ਦਾ ਕੰਮ ਦੋ ਹਜ਼ਾਰ ਪੰਜ ਤੋਂ ਇੱਕ ਤਰ੍ਹਾਂ ਨਾਲ ਸ਼ੁਰੂ ਹੁੰਦਾ, ਜਦੋਂ ਪੀਐਮਐਲਏ ਐਕਟ ਦੋ ਹਜ਼ਾਰ ਦੋ ਚ ਪਾਸ ਹੁੰਦਾ ਤੇ ਜੁਲਾਈ ਦੋ ਹਜ਼ਾਰ ਪੰਜ ਤੋਂ ਇਹ ਕੰਮ ਸ਼ੁਰੂ ਕਰਦਾ, ਜਿਹਦੇ ਰਾਹੀਂ ਕਾਲਾ ਧਨ ਨੂੰ ਸਫੇਦ ਕਰਨ ਵਾਲੇ ਮਾਮਲਿਆਂ ਦਾ, ਹੈ ਨਾ, ਟੈਕਸ ਚੋਰੀ ਵਾਲੇ ਮਾਮਲੇ, ਮਨੀ ਲਾਂਡਰਿੰਗ ਵਾਲੇ ਮਾਮਲੇ, ਇਹ ਸਾਰੇ ਮਾਮਲਿਆਂ ਦਾ ਈਡੀ ਧਿਆਨ ਦੇਖਦੀ ਹੈ। ਤਾਂ ਜੁਲਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਦਾਂ ਤੱਕ ਮਨਮੋਹਨ ਸਰਕਾਰ ਦਾ ਕਾਰਜਕਾਲ ਹੈ। ਅਪ੍ਰੈਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੈ ਮਾਰਚ ਦੋ ਹਜ਼ਾਰ ਚੌਵੀ ਤੱਕ ਮੋਦੀ ਦੇ ਕਾਰਜਕਾਲ 'ਚ ਈਡੀ ਨੇ ਕਿੰਨੀਆਂ ਕੁ ਕਾਰਵਾਈਆਂ ਕੀਤੀਆਂ, ਕਿੰਨੀਆਂ ਕੁ ਗ੍ਰਿਫਤਾਰੀਆਂ, ਕਿੰਨੀਆਂ ਕੁ ਸਜ਼ਾਵਾਂ। ਇਸ ਪਹਿਲੂ ਤੇ ਜਦੋਂ ਮੈਂ ਗੌਰ ਕਰਦਾ ਤਾਂ ਮੈਂ ਦੇਖਦਾ ਜੀ ਕਿ ਮਨਮੋਹਨ ਸਰਕਾਰ ਦੇ ਨੌਂ ਸਾਲਾਂ ਦੇ ਵਿੱਚ ਜੁਲਾਈ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਚੌਦਾਂ ਤੱਕ ਸਤਾਰਾਂ ਸੌ ਸਤਾਨਵੇਂ, ਅਠਾਰਾਂ ਸੌ ਤੋਂ ਵੀ ਤਿੰਨ ਘੱਟ ਸ਼ਿਕਾਇਤਾਂ ਦਰਜ ਹੁੰਦੀਆਂ, ਤੇ ਪਰ ਅਪ੍ਰੈਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਵੀ ਤੱਕ ਕੁੱਲ ਪੰਜ ਹਜ਼ਾਰ ਇੱਕ ਸੌ ਪਚਵੰਜਾ ਸ਼ਿਕਾਇਤਾਂ ਦਰਜ ਹੋ ਜਾਂਦੀਆਂ। ਮਨਮੋਹਨ ਦੇ ਨੌਂ ਸਾਲਾਂ ਦੇ ਕਾਰਜਕਾਲ ਦੇ ਵਿੱਚ ਅਠਾਰਾਂ ਸੌ ਤੋਂ ਵੀ ਘੱਟ ਸ਼ਿਕਾਇਤਾਂ ਨੇ, ਮੋਦੀ ਦੇ ਦਸ ਸਾਲਾਂ ਦੇ ਕਾਰਜਕਾਲ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਸ਼ਿਕਾਇਤਾਂ ਨੇ। ਸ਼ਿਕਾਇਤਾਂ 'ਚ ਤਿੰਨ ਗੁਣਾ ਵਾਧਾ ਹੋ ਗਿਆ। ਫਿਰ ਉਹ ਸ਼ਿਕਾਇਤਾਂ ਦੇ ਆਧਾਰ ਤੇ ਛਾਪੇਮਾਰੀ। ਯੂਪੀਏ ਸਰਕਾਰ, ਕਾਂਗਰਸ ਦੀ ਸਰਕਾਰ, ਮਨਮੋਹਨ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਈਡੀ ਨੇ ਛਾਪੇਮਾਰੀ ਕੀਤੀ ਜੀ ਚੁਰਾਸੀ ਥਾਵਾਂ ਤੇ, ਚੁਰਾਸੀ ਵਾਰ ਨੌਂ ਸਾਲਾਂ 'ਚ, ਤੇ ਮੋਦੀ ਦੇ ਐਨਡੀਏ ਦੀ ਸਰਕਾਰ ਦੇ ਦਸ ਸਾਲਾਂ ਦੇ ਕਾਰਜਕਾਲ 'ਚ ਛਾਪੇ ਵੱਜੇ ਸੱਤ ਹਜ਼ਾਰ ਦੋ ਸੌ ਚੌਂਹਠ। ਚੁਰਾਸੀ ਛਾਪਿਆਂ ਤੋਂ ਵੱਧ ਕੇ ਸਿੱਧੇ ਸੱਤ ਹਜ਼ਾਰ ਦੋ ਸੌ ਚੌਂਹਠ ਛਾਪੇ, ਛਿਆਸੀ ਗੁਣਾ ਵੱਧ ਗਏ ਛਾਪੇ, ਛਿਆਸੀ ਗੁਣਾ ਛਾਪਿਆਂ 'ਚ ਵਾਧਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਛਾਪਿਆਂ ਦੇ ਆਧਾਰ ਤੇ ਜਦੋਂ ਮੈਂ ਗ੍ਰਿਫਤਾਰੀਆਂ ਦਾ ਅੰਕੜਾ ਦੇਖਦਾ ਤਾਂ ਮਨਮੋਹਨ ਸਰਕਾਰ ਦੇ ਸਮੇਂ ਉਨੱਤੀ ਗ੍ਰਿਫਤਾਰੀਆਂ ਨੇ, ਮੋਦੀ ਸਰਕਾਰ ਦੇ ਸਮੇਂ ਸੱਤ ਸੌ ਪਚਵੰਜਾ ਗ੍ਰਿਫਤਾਰੀਆਂ ਨੇ। ਸੋ ਗ੍ਰਿਫਤਾਰੀਆਂ 'ਚ ਵੀ ਛੱਬੀ ਗੁਣਾ ਵਾਧਾ। ਸੋ ਇਸੇ ਪਹਿਲੂ ਦੇ ਆਧਾਰ ਤੇ ਫਿਰ ਕੁਰਕੀ, ਮਨਮੋਹਨ ਸਰਕਾਰ ਦੇ ਨੌਂ ਸਾਲਾਂ ਦੇ ਕਾਰਜਕਾਲ ਦੇ ਵਿੱਚ ਪੰਜ ਹਜ਼ਾਰ ਕਰੋੜ ਦੀ ਜਾਇਦਾਦ ਈਡੀ ਕੁਰਕ ਕਰਦੀ ਹੈ, ਤੇ ਐਨਡੀਏ ਦੀ ਸਰਕਾਰ, ਮੋਦੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਇੱਕ ਲੱਖ ਇੱਕੀ ਹਜ਼ਾਰ ਛੇ ਸੌ ਕਰੋੜ ਦੀ ਜਾਇਦਾਦ ਈਡੀ ਕੁਰਕ ਕਰਦੀ ਹੈ। ਕਿਤੇ ਪੰਜ ਹਜ਼ਾਰ ਕਰੋੜ, ਕਿਤੇ ਇੱਕ ਲੱਖ ਇੱਕੀ ਹਜ਼ਾਰ ਛੇ ਸੌ ਕਰੋੜ, ਲਗਭਗ ਚੌਵੀ ਗੁਣਾ। ਮਨੀ ਲਾਂਡਰਿੰਗ ਮਾਮਲੇ 'ਚ ਪਹਿਲੀ ਸਜ਼ਾ ਦੋ ਹਜ਼ਾਰ ਚੌਦਾਂ 'ਚ ਹੋਈ ਤੇ ਹੁਣ ਤੱਕ ਤਰੇਹਠ ਵਿਅਕਤੀਆਂ ਨੂੰ ਸਜ਼ਾ ਹੋਈ ਹੈ। ਮਤਲਬ ਇਹ ਵੀ ਇੱਕ ਗੱਲ ਦਰੁਸਤ ਹੈ ਕਿ ਈਡੀ ਵਾਲੇ ਨੱਬੇ ਪਰਸੈਂਟ ਮਾਮਲੇ ਅਦਾਲਤਾਂ 'ਚ ਜਾ ਕੇ ਦਮ ਤੋੜ ਜਾਂਦੇ ਆ, ਪਰ ਇੱਕ ਵਾਰ ਤਾਂ ਤਰਸੱਲੀ ਮੱਚ ਜਾਂਦੀ ਹੈ ਕਿ ਫੜ ਲਿਆ ਜੀ, ਫੜ ਲਿਆ ਜੀ, ਉਹ ਜੀ ਉਹ ਲੰਡਨ ਨੂੰ ਭੱਜ ਗਿਆ ਜੀ, ਉਹ ਉਹ ਜੀ ਤਿਹਾੜ ਜੇਲ੍ਹ ਭੇਜਤਾ ਜੀ, ਹੈਂ ਉਹ ਪਾਰਟੀ ਬਦਲ ਗਿਆ ਜੀ, ਉਹ ਬੌਂਡ ਲੈ ਕੇ ਆ ਗਿਆ ਜੀ ਫੰਡ ਲਈ, ਕਿੰਨਾ ਕੁਛ ਹੁੰਦਾ। ਪਰ ਇਹ ਗੱਲ ਨੇ ਸਪਸ਼ਟ ਕਰਤਾ ਕਿ ਮੋਦੀ ਸਰਕਾਰ ਦੇ ਸਮੇਂ ਛਾਪੇਮਾਰੀਆਂ 'ਚ ਛਿਆਸੀ ਗੁਣਾ ਵਾਧਾ ਹੋਇਆ ਹੈ। ਇਸੇ ਤਰ੍ਹਾਂ ਮਤਲਬ ਜਿਹੜੀ ਉਹ ਹੈ ਕਿ ਗ੍ਰਿਫਤਾਰੀਆਂ ਦੇ ਹਵਾਲੇ ਨਾਲ ਛੱਬੀ ਗੁਣਾ ਵਾਧਾ ਹੋਇਆ, ਕੁਰਕੀ ਵਾਲੇ ਮਾਮਲਿਆਂ 'ਚ ਚੌਵੀ ਗੁਣਾ ਵਾਧਾ ਹੋਇਆ। ਪਰ ਸਵਾਲ ਇਹ ਹੈ ਕਿ ਕੀ ਮਨਮੋਹਨ ਸਰਕਾਰ ਦੇ ਸਮੇਂ ਈਡੀ ਦੀ ਸਹੀ ਵਰਤੋਂ ਨਹੀਂ ਹੋਈ? ਮੋਦੀ ਸਰਕਾਰ ਨੂੰ ਈਡੀ ਦੀ ਸਹੀ ਵਰਤੋਂ ਕਰਨੀ ਆ ਗਈ, ਉਸ ਨੂੰ ਰਾਜਨੀਤਿਕ ਹਥਿਆਰ ਵਜੋਂ ਵਰਤਣਾ ਆ ਗਿਆ, ਜਾਂ ਮਨਮੋਹਨ ਸਰਕਾਰ ਸਮੇਂ ਇਮਾਨਦਾਰੀ ਇੰਨੀ ਸੀ, ਮੋਦੀ ਸਰਕਾਰ ਦੇ ਸਮੇਂ ਭ੍ਰਸ਼ਟਾਚਾਰੀ ਇੰਨੀ ਵੱਧ ਗਈ, ਜਾਂ ਮਨਮੋਹਨ ਸਰਕਾਰ ਆਪਣੇ ਰਾਜਨੀਤਿਕ ਧਿਰਾਂ ਨੂੰ ਬਚਾ ਕੇ ਰੱਖਦੇ ਸੀ, ਹੈਂ ਮੋਦੀ ਸਰਕਾਰ ਨੇ ਬਚਾਇਆ ਨਹੀਂ, ਜਾਂ ਮੋਦੀ ਹੋਰੀ ਸਿਰਫ ਆਪਣਿਆਂ ਨੂੰ ਬਚਾਉਂਦੇ ਨੇ, ਵਿਰੋਧੀਆਂ ਨੂੰ ਜਾਣਬੁੱਝ ਕੇ ਟੰਗਦੇ ਨੇ। ਕਿੰਨੇ ਪਹਿਲੂ ਨੇ।
ਸੋ ਸੌ ਗੱਲਾਂ ਦੀ ਇੱਕ ਗੱਲ ਕਹਿੰਦੇ ਜੀ, ਅੱਜ ਕੱਲ ਈਡੀ ਦੀ ਦੁਰਵਰਤੋਂ ਬਹੁਤ ਹੋ ਰਹੀ ਆ। ਪਹਿਲਾਂ ਸਿਰਫ ਵਰਤੋਂ ਹੋ ਰਹੀ ਸੀ, ਹੁਣ ਦੁਰਵਰਤੋਂ ਹੋ ਰਹੀ ਆ, ਉਹਦਾ ਰਾਜਨੀਤੀਕਰਨ ਹੋ ਗਿਆ। ਤੇ ਪਹਿਲਾਂ ਸੀਬੀਆਈ ਇਨਕਮ ਟੈਕਸ ਜਿਹੜੀ ਭੂਮਿਕਾ ਨਿਭਾਉਂਦੀ ਸੀ ਕਾਂਗਰਸ ਸਰਕਾਰਾਂ ਦੇ ਵਿੱਚ, ਉਹੀ ਭੂਮਿਕਾ ਹੁਣ ਕਹਿੰਦੇ ਮੋਦੀ ਸਰਕਾਰ ਦੇ ਵਿੱਚ ਈਡੀ ਨੇ ਨਿਭਾਈ ਆ। ਇਸ ਲਈ ਅੰਕੜੇ ਇਹ ਸਵਾਲ ਵੀ ਪੈਦਾ ਕਰਦੇ ਨੇ ਕਿ ਭਾਈ ਸਰਕਾਰੀ ਏਜੰਸੀਆਂ ਆਜ਼ਾਦ ਹੋ ਕੇ ਕੰਮ ਨਹੀਂ ਕਰ ਪਾ ਰਹੀਆਂ, ਤੇ ਜੇ ਆਜ਼ਾਦ ਹੋ ਕੇ ਕੰਮ ਨਹੀਂ ਕਰਨਗੀਆਂ ਤਾਂ ਫਿਰ ਅਜਿਹੀਆਂ ਚਰਚਾਵਾਂ ਉੱਠਣਗੀਆਂ। ਸੋ ਇਸ ਤੁਲਨਾਤਮਕ ਪਹਿਲੂ ਨੇ ਇੱਕ ਸੱਚ ਦਾ ਸਾਹਮਣੇ ਲਿਆਤਾ ਕਿ ਈਡੀ ਦੀ ਜੱਬ ਕੇ ਵਰਤੋਂ, ਮਤਲਬ ਦੁਰਵਰਤੋਂ ਹੋ ਰਹੀ ਹੈ। ਜਨਾਬ, ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।